ਸਵਾਗਤ ਕਰਦਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ, ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਜਾਂ ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਉਂਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਨਵੀਂ ਭਰਤੀ ਦੇ ਸੰਬੰਧ ਵਿੱਚ ਨਵਾਂ notification ਆ ਚੁੱਕਿਆ। ਕੀ ਇਹ notification, ਕਿੰਨੀਆਂ ਪੋਸਟਾਂ ਨੇ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕਿਵੇਂ ਅਪਲਾਈ ਕਰਨਾ ਹੈ, ਉਮਰ ਹੱਦ ਕਿੰਨੀ ਹੈ, ਫੀਸ ਕਿੰਨੀ ਹੈ, ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ। ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ ਸਾਰੀ ਜਾਣਕਾਰੀ ਡਿਟੇਲ ਵਿੱਚ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਨਵਾਂ notification, ਪੰਜਾਬ ਦੇ ਵਿੱਚ ਨਵੀਆਂ ਭਰਤੀਆਂ ਆ ਚੁੱਕੀਆਂ ਨੇ, ਤੋਂ ਨਵੀਂ ਕਿਹੜੀ ਭਰਤੀ ਆਈ ਹੈ, ਉਸ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ PSSB Punjab ਵੱਲੋਂ ਇਹ ਜਿਹੜਾ ਭਰਤੀ ਸੰਬੰਧੀ notification ਜਾਰੀ ਕੀਤਾ ਗਿਆ, ਜਿਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ। ਕੁੱਲ ਅਸਾਮੀਆਂ ਦੀ ਗੱਲ ਕਰੀਏ ਤਾਂ 34 ਅਸਾਮੀਆਂ ਲਈ ਜਿਹੜਾ ਇਸ਼ਤਿਹਾਰ ਨੰਬਰ 10 2025 ਜਿਹੜਾ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਤੁਹਾਡੇ ਕੋਲ ਪੋਸਟਾਂ ਦਿੱਤੀਆਂ ਹੋਈਆਂ ਨੇ, ਜਿਸ ਲਈ ਇਹ notification ਜਾਰੀ ਕੀਤਾ ਗਿਆ। ਇਸ ਦੇ ਸੰਬੰਧ ਦੇ ਵਿੱਚ ਆਪਾਂ ਦੇਖਦੇ ਹਾਂ, ਜੇ ਡੇਟ ਦੀ ਗੱਲ ਕਰੀਏ ਤਾਂ ਇਸ਼ਤਿਹਾਰ ਜਿਹੜਾ ਜਾਰੀ ਕੀਤਾ ਗਿਆ ਸੀ 15/11/2025 ਨੂੰ। ਆਨਲਾਈਨ ਜਿਹੜਾ 19/11/2025 ਤੋਂ ਸਟਾਰਟ ਹੋ ਚੁੱਕਿਆ ਹੈ। ਤਾਂ ਹੁਣ ਜਿਹੜਾ ਦੀ ਲਾਸਟ ਡੇਟ ਦੀ ਗੱਲ ਕਰੀਏ ਤਾਂ 12 ਦਸੰਬਰ 2025 ਸ਼ਾਮ 5 ਵਜੇ ਤੱਕ ਤੁਸੀਂ ਜਿਹੜੇ ਨੇ ਅਪਲਾਈ ਕਰ ਸਕਦੇ ਹੋ, ਤੇ ਫੀਸ ਜਿਹੜੀ 15/12/2025 ਤੱਕ ਫੀਸ ਜਿਹੜੀ ਆਪਾਂ ਜਮ੍ਹਾਂ ਕਰਵਾ ਸਕਦੇ ਹਾਂ। ਤਾਂ ਇਹ ਜਿਹੜਾ PSSB ਦੁਆਰਾ ਇਹ ਭਰਤੀਆਂ ਜਿਹੜੀਆਂ ਨੇ ਆਪਣੇ ਕੋਲ ਦਾ ਇਸ਼ਤਿਹਾਰ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੱਖ-ਵੱਖ ਅਸਾਮੀਆਂ ਨੇ। ਇਸ ਦੇ ਵਿੱਚ ਪਹਿਲੀ ਹੈਗੀ ਹੈ ਜੂਨੀਅਰ ਇੰਜੀਨੀਅਰ ਦੀ ਅਸਾਮੀ ਹੈ, ਜਿਹੜੀ ਇੱਕ ਅਸਾਮੀ ਹੈ, ਇਹ SC ਵਾਸਤੇ ਇੱਕ ਅਸਾਮੀ ਜਿਹੜੀ ਰਾਖਵੀਂ ਰੱਖੀ ਗਈ ਹੈ। ਇਸ ਤੋਂ ਅੱਗੇ ਵੇਖਦੇ ਹਾਂ ਆਪਾਂ ਸਹਾਇਕ ਡਾਇਰੈਕਟਰ ਮੱਛੀ ਪਾਲਣ ਦੇ ਜਿਹੜੀਆਂ ਨੇ, ਇਸ ਦੀ ਅਸਾਮੀਆਂ ਪੰਜ ਅਸਾਮੀਆਂ ਨੇ ਤੇ ਵੱਖ-ਵੱਖ ਕੈਟਾਗਰੀ ਦੇ ਵਿੱਚ ਵੱਖ-ਵੱਖ ਜਿਹੜੀ ਵੰਡ ਕੀਤੀ ਗਈ। ਇਸੇ ਤਰ੍ਹਾਂ ਅੱਗੇ ਸੀਨੀਅਰ ਫੋਰਸਿਸ ਸੁਪਰਵਾਈਜ਼ਰ ਦੀ ਜਿਹੜੀ ਇਹ ਪੋਸਟਾਂ ਨੇ, ਤੇ ਜਿਸ ਦੇ ਵਿੱਚ ਤੁਹਾਡੇ ਕੋਲ 12 ਪੋਸਟਾਂ ਨੇ, ਤੇ ਇਸ ਦੇ ਵਿੱਚ ਵੀ ਅੱਗੇ ਕੈਟਾਗਰੀ ਵੰਡ ਕੀਤੀ ਹੋਈ ਹੈ। ਉਸ ਤੋਂ ਬਾਅਦ ਜਿਹੜੀ ਅਗਲੀ ਲੀਗਲ ਐਡਵਾਈਜ਼ਰ ਦੀਆਂ ਪੋਸਟਾਂ ਨੇ, ਤਾਂ ਜਿਸ ਦੇ ਲਈ ਤਿੰਨ ਪੋਸਟਾਂ ਲਈ ਇਹ notification ਜਾਰੀ ਕੀਤਾ ਗਿਆ। ਤਾਂ ਇਸੇ ਤਰ੍ਹਾਂ ਅੱਗੇ ਵੇਖਦੇ ਹਾਂ ਆਪਾਂ ਜੂਨੀਅਰ ਇੰਜੀਨੀਅਰ ਮਕੈਨੀਕਲ ਦੀਆਂ ਜਿਹੜੀਆਂ ਪੋਸਟਾਂ ਨੇ, ਤਾਂ ਇਸ ਦੇ ਲਈ 13 ਇਹ ਪੋਸਟਾਂ ਨੇ ਤੇ ਇਸ ਦੇ ਵਿੱਚ ਵੀ ਕੈਟਾਗਰੀ ਅੱਗੇ ਵੰਡ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਇਹਨਾਂ ਦੇ ਕੈਟਾਗਰੀ ਕੋਡ ਤੁਹਾਡੇ ਕੋਲ ਵੇਖ ਸਕਦੇ ਜੇ। ਯੋਗਤਾ ਦੀ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਜਿਹੜੀ ਹੈ, ਜੂਨੀਅਰ ਇੰਜੀਨੀਅਰ ਦੇ ਵਾਸਤੇ ਜਿਹੜੀ ਇਹ ਘੱਟੋ ਘੱਟ 3 ਸਾਲ ਦਾ ਡਿਪਲੋਮਾ ਇੰਜੀਨੀਅਰਿੰਗ ਦੇ ਵਿੱਚ ਪਾਸ ਕੀਤਾ ਹੋਣਾ ਚਾਹੀਦਾ ਹੈ। ਜੇਕਰ ਅਸਿਸਟੈਂਟ ਡਾਇਰੈਕਟਰ ਦੀ ਆਪਾਂ ਗੱਲ ਕਰੀਏ ਤੇ ਇਸ ਦੇ ਵਿੱਚ ਮਾਸਟਰ ਡਿਗਰੀ ਜਿਹੜੀ ਹੈ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਤਾਂ ਨਾਲ ਨਾਲ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਜਾਂ ਤੁਹਾਡੇ ਕੋਲ ਅਲੱਗ-ਅਲੱਗ ਜਿਹੜੀਆਂ ਅੱਗੇ ਕੁਆਲੀਫਿਕੇਸ਼ਨ ਦਿੱਤੀ ਹੋਈ ਹੈ, ਤਾਂ ਤੁਸੀਂ ਆਪਣੀ ਕੁਆਲੀਫਿਕੇਸ਼ਨ ਦੇ ਅਨੁਸਾਰ ਦੇਖ ਸਕਦੇ ਹੋ, ਇਸ ਦੇ ਵਿੱਚ ਵੀ ਤੁਸੀਂ ਭਰ ਸਕਦੇ ਹੋ। ਇਸ ਤੋਂ ਅੱਗੇ ਜੇ ਗੱਲ ਕਰੀਏ ਆਪਾਂ ਪੰਜਾਬ ਬਿਊਰੋ ਆਫ ਇਨਵੈਸਟ ਦੇ ਵਿੱਚ ਜਿਹੜੀਆਂ ਪੋਸਟਾਂ ਨੇ, ਉਸ ਦੇ ਵਿੱਚ ਜਿਹੜਾ ਤੁਹਾਡੇ ਕੋਲ ਬੈਚਲਰ ਡਿਗਰੀ ਪਾਸ ਹੋਣੀ ਚਾਹੀਦੀ ਹੈ ਸੀਨੀਅਰ ਜਿਹੜੇ ਦੇ ਵਾਸਤੇ ਜਿਹੜੀ ਆ। ਇਸ ਤੋਂ ਬਾਅਦ ਲੀਗਲ ਅਸਿਸਟੈਂਟ ਦੇ ਵਿੱਚ ਤੁਸੀਂ ਅਲੱਗ-ਅਲੱਗ ਪੋਸਟਾਂ ਵਾਸਤੇ ਤੁਹਾਡੇ ਕੋਲ ਅਲੱਗ-ਅਲੱਗ ਜਿਹੜੀਆਂ ਨੇ ਇਸ ਦੇ ਵਿੱਚ ਕੁਆਲੀਫਿਕੇਸ਼ਨ ਦਿੱਤੀ ਹੋਈ ਹੈ। ਉਮਰ ਹੱਦ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਉਮਰ ਹੱਦ ਜਿਹੜੀਆਂ ਨੇ ਉਹ ਹਦਾਇਤਾਂ ਅਨੁਸਾਰ ਜਿਹੜੀ ਉਮਰ ਹੱਦ ਦੀ ਛੋਟ ਦਿੱਤੀ, 18 ਤੋਂ 37 ਸਾਲ ਇਸ ਦੇ ਵਿੱਚ ਜਿਹੜੀ ਉਮਰ ਹੱਦ ਦਿੱਤੀ ਹੁੰਦੀ ਹੈ। ਤਾਂ ਉਸ ਤੋਂ ਬਾਅਦ ਜਿਹੜੀ ਕੈਟਾਗਰੀ ਨੂੰ ਰੂਲ ਮੁਤਾਬਕ ਜਿਹੜੀ ਛੋਟ ਦਿੱਤੀ ਜਾਂਦੀ, ਘੱਟ ਤੋਂ ਘੱਟ 18 ਸਾਲ ਤੇ ਵੱਧ ਤੋਂ ਵੱਧ 37 ਸਾਲ। ਤਾਂ ਇਸ ਤੋਂ ਬਾਅਦ ਜਿਹੜੇ ਪੰਜਾਬ ਦੇ ਰਹਿਣ ਵਾਲਿਆਂ ਨੂੰ ਪਛੜੀਆਂ ਸ਼੍ਰੇਣੀਆਂ ਨੇ, ਤਾਂ ਉਹਨਾਂ ਲਈ ਜਿਹੜੀ ਹੈ ਇਸ ਦੇ ਵਿੱਚ ਉਮੀਦਵਾਰਾਂ ਨੂੰ ਜਿਹੜੀ 42 ਸਾਲ ਤੱਕ ਕਰ ਸਕਦੇ ਨੇ। ਇਸ ਤਰ੍ਹਾਂ ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ 45 ਸਾਲ ਤੇ ਹੋਰ ਜਿਹੜੇ ਬਾਕੀ ਕੈਟਾਗਰੀ ਨੂੰ ਜਿਹੜੀ ਰੂਲ ਮੁਤਾਬਕ, ਸਾਬਕਾ ਸੈਨਿਕਾਂ ਨੂੰ ਵੀ ਰੂਲ ਮੁਤਾਬਕ ਜਿਹੜੀ ਛੋਟ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਤਨਖਾਹ ਸਕੇਲ ਦੀ, ਤਾਂ ਤਨਖਾਹ ਸਕੇਲ ਲਗਭਗ ਜਿਹੜਾ ਸਾਰਿਆਂ ਲਈ 35,400 ਰੁਪਈਆ ਜਿਹੜਾ ਪੇ ਸਕੇਲ ਰਹਿਣ ਵਾਲੀ। ਫੀਸ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ex serviceman, economical weaker section ਅਤੇ ਹੋਰ ਜਿਹੜੇ ਸੀ ਡਿਸੇਬਿਲਟੀ ਵਾਲੇ ਵਾਸਤੇ ਜਿਹੜੀਆਂ ਨੇ ਘੱਟੋ ਤੇ ਐਕਸ ਸਰਵਿਸਮੈਨ ਵਾਸਤੇ 500 ਰੁਪਈਆ ਜਿਹੜੀ ਹੈ ਫੀਸ ਰੱਖੀ ਗਈ ਹੈ। ਸ਼ਡਿਊਲ ਕਾਸਟ ਤੇ ਜਿਹੜੇ ਬੈਕਵਰਡ ਕਲਾਸ ਲਈ 750 ਰੁਪਈਆ ਤੇ ਬਾਕੀ ਸਾਰਾ ਕੈਟਾਗਰੀ ਨੂੰ ਜਿਹੜੀ 1500 ਰੁਪਈਆ ਫੀਸ ਇਸ ਦੇ ਵਿੱਚ ਜਮ੍ਹਾਂ ਕਰਵਾਉਣੀ ਹੋਵੇਗੀ। ਜੇ ਇਸ ਦੇ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਰਾਖਵਾਂਕਰਨ ਜਿਹੜਾ ਰੂਲ ਮੁਤਾਬਕ ਇਹਦੇ ਵਿੱਚ ਜਿਹੜਾ ਜਿਹੜਾ ਰਾਖਵਾਂਕਰਨ ਦਿੱਤਾ ਜਾਂਦਾ, ਰਾਖਵਾਂਕਰਨ ਦਿੱਤਾ ਜਾਵੇਗਾ। ਚੋਣ ਜਿਹੜੀ ਇਸ ਦੇ ਵਿੱਚ ਆਪਣੇ ਕੋਲ ਲਿਖਤੀ ਟੈਸਟ ਹੋਏਗਾ ਤੇ ਲਿਖਤੀ ਟੈਸਟ ਦੇ ਆਧਾਰ 'ਤੇ ਤੁਹਾਡੇ ਕੋਲ ਮੈਰਿਟ ਦੇ ਆਧਾਰ 'ਤੇ ਜਿਹੜੀ ਇਸ ਦੀ ਯੋਗਤਾ ਜਿਹੜੀ ਮੈਰਿਟ ਦੇ ਆਧਾਰ 'ਤੇ ਜਿਹੜੀ ਮਿਲੇਗੀ, ਤੁਹਾਨੂੰ ਪੋਸਟ ਮਿਲੇਗੀ। ਮੈਰਿਟ ਲਿਸਟ ਦੇ ਆਧਾਰ 'ਤੇ ਜੋ ਮੈਰਿਟ ਵਿੱਚ ਕੈਂਡੀਡੇਟ ਆਉਣਗੇ ਤਾਂ ਉਹਨਾਂ ਨੂੰ ਇਸ ਦੇ ਵਿੱਚ ਮਿਲੇਗੀ। ਅੱਗੇ ਆਪਾਂ ਅਪਲਾਈ ਦੀ ਗੱਲ ਕਰੀਏ ਤਾਂ ਇਸ ਵਿੱਚ ਔਨਲਾਈਨ ਅਪਲਾਈ ਕਰਨਾ ਹੈ। ਇਸ ਦੀ ਜਿਹੜੀ ਵੈਬਸਾਈਟ ਹੈ pssb.punjab.government 'ਤੇ ਜੋ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। 19/11/2025 ਤੋਂ ਜਿਹੜੀ 12/12/2025 ਤੱਕ ਇਸ ਦੇ ਅਪਲਾਈ ਕਰ ਸਕਦੇ ਹੋ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਪਹੁੰਚਦੀ ਰਹੇ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।